ਡੇਰਾ ਦੁੱਧਾਦਾਰੀ ਬਾਬਾ ਬਸਾਉ ਜੀ ਪ੍ਰਬੰਧਕ ਕਮੇਟੀ ਮੈਂ ਰੂਪਾਲ ਵੱਲੋਂ ಗ್ರಾಮ ਪੰਚਾਇਤ ਦਾ ਐਨਆਰਏ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਦਾਰੀ ਬਾਬਾ ਬਸਾਉ ਜੀ ਨੂੰ ਸਮਰਪਤਾ 15 ਮਈ ਲਾ 18-19 ਨਵੰਬਰ ਨੂੰ ਸਪਾਸ ਫਰਮ ਦੀ ਸੌਰਾ ਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ ਇਸ ਮੇਲੇ ਨੂੰ ਲੈ ਕੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਕੀਤੀ ਗਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਗੁਰਦੁਆਰਾ ਸਾਹਿਬ ਤੋਂ ਬੈਂਡ ਬਾਜੀਆਂ ਦੀਆਂ ਤੋਨਾ ਤੇ ਫੁੱਲਾਂ ਦੀ ਵਰਖਾ ਕਰਕੇ ਡੇਰਾ ਦੁੱਧਾਦਾਰੀ ਬਾਬਾ ਬਸਾਉ ਜੀ ਵਿਖੇ ਲਿਆਂਦੇ ਗਏ ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਅੱਜ 16 ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਕੀਤੀ ਗਈ ਹੈ ਜਿਸ ਦੇ ਭੋਗ 16 ਸਤੰਬਰ ਨੂੰ ਪਾਏ ਜਾਣਗੇ ਇਸ ਦੇ ਨਾਲ ਹੀ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਕੀਤੀ ਜਾਵੇਗੀ ਜਿਨ੍ਹਾਂ ਦੇ ਭੋਗ 18 ਸਤੰਬਰ ਨੂੰ ਪਾਏ ਜਾਣਗੇ ਉਪਰੰਤ ਧਾਰਮਿਕ ਜਵਾਨ ਸਿਜਾ ਜਾਣਗੇ ਜਿਸ ਵਿੱਚ ਨਾਮਵਾਰ ਪੰਥਕ ਟਾਢੀ ਜਥਾ ਜਥੇਦਾਰ ਮੇਜਰ ਸਿੰਘ ਕੇਸਰਪੁਰ ਵਾਲੇ ਟਾਢੀਵਾਰਾਂ ਨਾਲ ਸੰਕਤਾਂ ਨੂੰ ਉਨੀ ਹਾਲ ਕਰਨਗੇ ਉਨ੍ਹਾਂ ਲਾਕੇ ਭਰਦਿਆਂ ਸਮੂਹ ਸੰਕਤਾਂ ਨੂੰ ਇਸ ਮੇਲੇ ਵਿੱਚ ਹਮ ਹਮਾ ਕੇ ਪਹੁੰਚਣ ਦੀ ਅਪੀਲ ਕੀਤੀ ਇਸ ਮੌਕੇ ਸਰਪੰਚ ਪਰਮਜੀਤ ਕੌਰ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਵਾਈਸ ਪ੍ਰਧਾਨ ਪਰਮਿੰਦਰ ਰਾਮ ਕੈਸ਼ਰ ਤੇ ਜੀਸਮ ਤੇ ਸੀ ਮਨਵੀਰ ਸਿੰਘ ਕੋਗਲ ਸੋਮਪਾਲ ਕੁਲਵਿੰਦਰ ਸਿੰਘ ਗਰੇਵਾਲ ਪਾਗਰਾਮ ਜਨਰਲ ਸੈਕਟਰੀ ਸੰਦੀਪ ਵਿਰਦੀ ਪੰਚ ਬਲਵਿੰਦਰ ਸਿੰਘ ਪੰਚ ਸਟੇਟ ਸੈਕਟਰੀ ਜਗਦੀਸ਼ ਮੈਮੀ ਪੰਚ ਜਸਵਿੰਦਰ ਟੇਸੀ ਲੇਖਰਾਜ ਕਟਾਰੀਆ ਪੰਚ ਨਰਿੰਦਰ ਕੌਰ ਪੰਚ ਨਿਸ਼ਤਰ ਕੌਰ ਡਾਕਟਰ ਸੁਖਦੇਵ ਕੁਮਾਰ ਹਰਮੇਲ ਸਿੰਘ ਟੇਸੀ ਕੁਲਵਿੰਦਰ ਸਿੰਘ ਸਰਾਣਾ ਸੁਰਿੰਦਰ ਸਿੰਘ ਹਰਵਿੰਦਰ ਸਿੰਘ ਸਰਾਣਾ ਜਸਪਾਲ ਮੈਮੀ ਦਰਸ਼ਨ ਸਿੰਘ ਤਾਰਾ ਸਿੰਘ ਡੇਵਿਡ ਅਮਰਜੀਤ ਗਰੇਵਾਲ ਜਸਵੀਰ ਸਿੰਘ ਗਰੇਵਾਲਾ सुरेंद्र ਸਿੰਘ ਸਾਡਾ ਸਰਪੰਚ ਬਲੇਹਾਰ ਰਾਮ ਹਰਜੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਨਾਕਾ ਨਿਵਾਸੀ ਹਾਜ਼ਰ ਸਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਤਨ ਬਾਬਾ ਬਸਵਜੀ ਦੇ ਅਖੰਡਾ ਬਾਠ ਦੀ ਅੱਜ ਲੜੀ 14 ਤੀਜ ਨੂੰ ਆਰੰਭਤਾ ਕੀਤੀ ਗਈ ਹੈ ਜਿਹਨ ਦੀ 16 ਤੀਜ ਨੂੰ ਧੋਗ ਪਾਈ ਜਾਗੇ ਉਸ ਤੋਂ ਅਪਰੰਤ ਦੂਜੀ ਲੜੀ ਸ਼ੁਰੂ ਕੀਤੀ ਜਾਏਗੀ ਉਸਦੇ 18 ਤਰੀਕ ਨੂੰ ਭੋਗ ਪਾਈ ਜਾਣਗੇ ਤੇ ਕੱਲ ਨੂੰ ਨਿਸ਼ਾ ਸਾਹਿਬ ਦੀ ਸੇਵਾ ਕੀਤੀ ਜਾਏਗੀ ਅਸੀਂ ਸਾਰੇ ਸਾਧ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਹਮ ਹਮਾ ਕੇ ਇਸ ਮੇਲੇ ਦੀ ਰੌਣਕ ਬਧਾਓ ਤੇ ਚਾਨਣ ਚਾਨ ਲਗਾਓ ਵਾਹਿਗੁਰੂ ਕੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹਰਾ ਦੁੱਦਾ ਧਾਰੇ ਬਾਬਾ ਸਾਹ ਜੀ ਦੇ ਸ਼ੰਜ ਮੇਲੇ ਦੀ ਸਾਲਾਨਾ ਦੀ ਮੇਲੇ ਦੀ ਅੱਜ ਸ਼ੁਰੂਆਤ ਹੋ ਗਈ ਹੈ ਜਿਹਦੇ ਅਵੰਤ ਅੱਜ 16 ਖੰਡਪਾਟ ਸਾਹਿਬ ਆਰੰਭ ਕਰਾ ਦਿੱਤੇ ਆ ਇਹਨਾਂ ਦੇ 16 ਤਰੀਕ ਨੂੰ ਭੋਗ ਪਾਈ ਜਾਣਗੇ ਉਸ ਤੋਂ ਅਪਰੰਤ 16 ਤਰੀਕ ਨੂੰ ਦੂਜੀ ਲੜੀ ਫੁੱਲੂਗੀ ਮਹਾਰਾਜ ਪਾਠਾਂ ਦੀ ਤੇ 18 ਤਰੀਕ ਨੂੰ ਭੋਗ ਪਾਇਆ ਜਾਣਗੇ 18 ਤਰੀਕ ਨੂੰ ਭੋਗ ਤੋਂ ਅਪਰੰਤ ਆਪਾਂ ਦਵਾਨ ਲਾਵਾਂਗੇ ਧਾਰਮਿਕ ਦਵਾਨ ਲੱਗਣਗੇ ਉਸ ਤੋਂ ਬਾਅਦ ਛੰਝ ਮੇਲੇ ਦਾ ਅਗਲਾ ਪ੍ਰੋਗਰਾਮ ਆਰੰਭ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਸਾਰੀ ਸਾਧ ਸੰਗਤ ਜੀ ਨੂੰ ਪਤਾ ਹੀ ਹੈ ਕਿ ਅੱਜ 14 ਸਤੰਬਰ ਬਾਬਾ ਜੀ ਦੇ ਸਥਾਨਾਂ ਤੇ ਸ੍ਰੀ ਅਖੰਡ ਪਾਠ ਸਾਹਿਬ ਸ਼ੁਰੂਆਤ ਹੋ ਚੁੱਕੀ ਆ ਮੇਲੇ ਦੀ ਵੀ ਸ਼ੁਰੂਆਤ ਅੱਜ ਤੋਂ ਹੋ ਗਈ ਆ ਸਾਰੀਆਂ ਸੰਗਤਾਂ ਨੂੰ ਸਾਰੇ ਐਨ ਆਰ ਆਈ ਵੀਰਾਂ ਨੂੰ ਅੱਜ ਅਸੀਂ ਸਾਰੀ ਛੰਝ ਕਮੇਟੀ ਪੰਚਾਇਤ ਵੱਲੋਂ ਬੇਨਤੀ ਕਰਦੇ ਆ ਕਿ ਇਸੇ ਤਰ੍ਹਾਂ ਪਿਆਰ ਦਾ ਸਬੂਤ ਦਿਓ ਵੱਧ ਤੋਂ ਵੱਧ ਚੜ੍ਹ ਕੇ ਮੇਲੇ ਦੀ ਰੌਣਕ ਨੂੰ ਵਧਾਓ ਇੱਕ ਵਾਰੀ ਫੇਰ ਦੱਸਦੇ ਆ ਕਿ ਅੱਜ ਬਾਬਾ ਜੀ ਦੇ ਸਥਾਨਾਂ ਤੇ ਸ੍ਰੀ ਅਕੰਧ ਪਾਠ ਸਾਹਿਬ ਦੇ ਜਾਪ ਸ਼ੁਰੂ ਹੋ ਚੁੱਕੇ ਆ ਜਿਨ੍ਹਾਂ ਸੰਗਤਾਂ ਨੇ ਇਸ ਮੇਲੇ ਵਿੱਚ ਕੋਈ ਹਿੱਸਾ ਪਾਉਣਾ ਤੇ ਆਪ ਪੋਸਟਰ ਉੱਤੇ ਨੰਬਰ ਦਿੱਤੇ ਗਏ ਆ ਉਹਦੇ ਵਿੱਚ ਆਪਣੀ ਸੇਵਾ ਪਾ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਫਸਾਉ ਜੀ ਦੇ 165ਵੇਂ ਸਾਲਾਨਾ ਛੰਝ ਮੇਲੇ ਨੂੰ ਸਮਰਪਤ ਅੱਜ ਸ਼ਿਦੀ 17 ਖੰਡਪਾਟ ਸਾਹਿਬ ਦੀ ਪਹਿਲੀ ਲੜੀ ਆਰੰਭ ਕੀਤੀ ਗਈ ਹੈ ਜਿਸ ਦੇ ਭੋਗ 16 ਤਰੀਕ ਨੂੰ ਪਾਏ ਜਾਣਗੇ ਉਸ ਤੋਂ ਉਪਰੰਤ 16 ਤਰੀਕ ਨੂੰ ਦੂਜੀ ਲੜੀ ਆਰੰਭ ਕੀਤੀ ਜਾਵੇਗੀ ਉਸ ਦੇ ਭੋਗ 18 ਨੂੰ ਪਾਏ ਜਾਣਗੇ ਉਸ ਤੋਂ ਉਪਰੰਤ ਮੇਜਰ ਸਿੰਘ ਢੱਡੀ ਜੀ ਤਾਂ ਆਪਣਾ ਦੀਵਾਨ ਪੇਸ਼ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ